ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਉਹਦਾ ਨੌਵਾਂ ਜਿਹੜਾ ਭਾਗ ਹੈ ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੀ ਹਾਂ। ਤੇ ਕੜੀ ਜੋੜਨ ਦੇ ਲਈ ਤੁਸੀਂ ਜਿਹੜੇ ਪਹਿਲੇ ਅੱਠ ਭਾਗ ਨੇ ਉਹਨਾਂ ਨੂੰ ਇੱਕ ਵਾਰ ਜ਼ਰੂਰ ਦੇਖ ਲੈਣਾ, ਤਾਂ ਜੋ ਤੁਹਾਨੂੰ ਜਿਹੜਾ ਪੂਰਾ ਨਾਵਲ ਹੈ ਉਹ ਸਮਝ ਆ ਸਕੇ। ਸਵੇਰੇ ਮਾਇਆ ਦੇ ਗੁਜਰ ਖਾਨ ਜਾਣ ਤੋਂ ਬਾਅਦ ਵੀਣਾ ਨਿਯਤ ਵਕਤ ਤੇ ਕੇਦਾਰ ਦੇ ਕਮਰੇ ਵਿੱਚ ਪਹੁੰਚੀ। ਰੋਜ਼ ਇਸ ਵੇਲੇ ਇੱਕ ਘੰਟੇ ਲਈ ਪੜ੍ਹਾਈ ਕਰਨ ਆਉਂਦੀ ਹੁੰਦੀ ਸੀ। ਅੱਗੇ ਹਮੇਸ਼ਾ ਕੇਦਾਰ ਇਸ ਵੇਲੇ ਤੱਕ ਇਸ਼ਨਾਨ ਪਾਣੀ ਤੋਂ ਵਿਹਲਾ ਹੋ ਜਾਂਦਾ ਸੀ, ਪਰ ਅੱਜ ਵੀਣਾ ਨੇ ਉਸ ਨੂੰ ਚੱਦਰ ਵਿੱਚ ਮੂੰਹ ਸਿਰ ਲਪੇਟੀ ਮੰਜੇ ਤੇ ਲੰਮਾ ਪਿਆ ਵੇਖਿਆ। ਭਰਾ ਜੀ, ਹੁਣ ਉਹ ਮਾਸਟਰ ਜੀ ਦੇ ਥਾਂ ਉਸ ਨੂੰ ਭਰਾ ਜੀ ਕਹਿ ਕੇ ਸੱਦਦੀ ਸੀ। ਆਵਾਜ਼ ਸੁਣਦਿਆਂ ਹੀ ਕੇਦਾਰ ਉੱਠ ਬੈਠਾ। ਉਸ ਦੇ ਪਰੇਸ਼ਾਨ ਚਿਹਰੇ ਅਤੇ ਬੇਨੀਂਦੀਆਂ ਅੱਖਾਂ ਉੱਤੇ ਨਜ਼ਰ ਪੈਂਦਿਆਂ ਹੀ ਵੀਣਾ ਡਰ ਗਈ। ਉਸਨੇ ਪੁੱਛਿਆ, ਕਿਉਂ, ਕੀ ਗੱਲ ਏ? ਕੇਦਾਰ ਨੇ ਇੱਕ ਦੋ ਉਬਾਸੀਆਂ ਲਈਆਂ, ਫਿਰ ਉਸੇ ਤਰ੍ਹਾਂ ਉੱਠ ਕੇ ਚੱਦਰ ਦੀ ਬੁੱਕਲ ਵਿੱਚ ਬੈਠ ਗਿਆ ਤੇ ਵੀਣਾ ਉੱਤੇ ਉਸ ਪ੍ਰਸ਼ਨ ਕੀਤਾ, ਬੇਜੀ ਚਲੇ ਗਏ? ਹਾਂ, ਹੁਣੇ ਹੀ ਗਏ ਨੇ, ਵੀਣਾ ਉਸ ਦੇ ਪਾਸ ਬੈਠਦੀ ਹੋਈ ਬੋਲੀ। ਮੈਂ ਪੁੱਛਿਆ ਵੇ ਤੁਹਾਡੇ ਕੋਲੋਂ? ਕੁਝ ਨਹੀਂ, ਐਵੇਂ ਸਿਰ ਨੂੰ ਕੁਝ ਪੀੜ ਹੁੰਦੀ ਸੀ। ਤੇ ਬੇਜੀ ਅੱਜ ਸ਼ਾਮ ਨੂੰ ਮੁੜ ਆਉਣਗੇ? ਪਤਾ ਨਹੀਂ। ਪਤਾ ਨਹੀਂ? ਤੈਨੂੰ ਨਹੀਂ ਪਤਾ ਤੇ ਹੋਰ ਕਿਸ ਨੂੰ ਪਤਾ ਹੋਣਾ ਏ? ਤੁਹਾਨੂੰ ਪਤਾ ਹੋਵੇਗਾ। ਮੈਨੂੰ? ਸ਼ੁਦੈਣ ਨਾ ਹੋਵੇ ਤੇ ਕੰਮ ਤੇਰੇ ਗਏ ਨੇ ਤੇ ਪਤਾ ਮੈਨੂੰ। ਵੀਣਾ ਕੁਝ ਝੇਂਪ ਗਈ। ਉਸਨੇ ਅੱਖਾਂ ਨੀਵੀਆਂ ਪਾ ਲਈਆਂ। ਇੱਧਰ ਕੇਦਾਰ ਨੇ ਮਹਿਸੂਸ ਕੀਤਾ ਜਿਵੇਂ ਉਹਦੇ ਮੱਥੇ ਦੀਆਂ ਕੁਝ ਨਾੜਾਂ ਇੱਕ ਦੂਜੀ ਵਿੱਚ ਉਲਝ ਰਹੀਆਂ ਹਨ। ਹੱਛਾ, ਪੜ੍ਹਾਓ ਮੈਨੂੰ, ਬਸਤਾ ਖੋਲ੍ਹਦੀ ਹੋਈ ਵੀਣਾ ਬੋਲੀ। ਅੱਗੇ ਹੀ ਚਿਰ ਹੋ ਗਿਆ ਏ ਸਕੂਲ ਨੂੰ। ਵਿੱਦੋ ਸੜਿੱਦੋਂ ਤੇ ਦੁਪਹਿਰਾਂ ਤੋੜੀ ਉੱਠਣ ਦਾ ਨਾਂ ਨਹੀਂ ਲੈਂਦੀ। ਪ੍ਰਭਾਤ ਵੇਲੇ ਦੀ ਉੱਠੀ ਆਂ। ਪਹਿਲਾਂ ਬੁਹਾਰੀ ਬੌਕਰ ਕੀਤੀ, ਕੋਠੇ ਤੋਂ ਵਿਛਾਈਆਂ ਲਾਹੀਆਂ, ਫਿਰ ਬੇਜੀ ਜੋਗੀ ਰੋਟੀ ਪਕਾਈ, ਉਹਨਾਂ ਨੂੰ ਖੁਆ ਪਿਆ ਕੇ ਤੋਰਿਆ ਤੇ ਬਾਲਾਂ ਨੂੰ ਨੁਹਾ ਧੁਆ ਕੇ ਹੁਣ ਕਿਧਰੇ ਮਸੇ-ਮਸੇ ਵਿਹਲੀ ਹੋਈ ਆਂ। ਅਜੇ ਆਪਣੇ ਕੰਘੀ-ਕੁੰਘੀ ਫੇਰਨੀ ਰਹਿੰਦੀ ਐ। ਮੈਂ ਆਖਿਆ ਪਹਿਲਾਂ ਜਿਓਮੈਟਰੀ ਦੇ ਕੱਲ੍ਹ ਵਾਲੇ ਸਵਾਲ ਸਮਝ ਆਵਾਂ, ਨਾਲੇ ਟਰਾਂਸਲੇਸ਼ਨ ਵੀ ਤੁਹਾਨੂੰ ਵਿਖਾ ਲਵਾਂ। ਕਹਿੰਦਿਆਂ-ਕਹਿੰਦਿਆਂ ਵੀਣਾ ਨੇ ਆਪਣੇ ਸਿਰ ਦੇ ਅਣਵਾਹੇ ਵਾਲਾਂ ਦੀ ਤਹਿ ਨੂੰ ਹੱਥ ਨਾਲ ਠੀਕ ਕਰਨਾ ਸ਼ੁਰੂ ਕੀਤਾ। ਕੇਦਾਰ ਨੇ ਸਵਾਲ ਸਮਝਾਉਣੇ ਸ਼ੁਰੂ ਕੀਤੇ, ਪਰ ਗਲਤ-ਮਲਤ। ਕਿਉਂ ਭਰਾ ਜੀ? ਕੰਮ ਕਰਦਿਆਂ ਜਦ ਵੀਣਾ ਦੇ ਕੰਨੀਂ ਠੰਡਾ ਸਾਹ ਭਰਨ ਦੀ ਆਵਾਜ਼ ਪਈ ਤਾਂ ਉਸਨੇ ਇੱਕ ਵਾਰੀ ਫਿਰ ਕੇਦਾਰ ਦੇ ਉਤਰੇ ਹੋਏ ਚਿਹਰੇ ਤੇ ਉਸਦੀ ਨਿਰਾਸ਼ ਤੱਕਣੀ ਨੂੰ ਜਾਂਚਦਿਆਂ ਪੁੱਛਿਆ, ਦੱਸਦੇ ਕਿਉਂ ਨਹੀਂ, ਕੀ ਗੱਲ ਏ ਅੱਜ? ਕੁਝ ਨਹੀਂ, ਕੇਦਾਰ ਨੇ ਆਪਣੇ ਆਪ ਨੂੰ ਸੰਭਾਲਦਿਆਂ ਕਿਹਾ। ਨਾ ਦੱਸੋ, ਮੈਂ ਕੀ ਲੈਣਾ ਏ ਪੁੱਛ ਕੇ? ਵੀਣਾ ਦੀ ਆਵਾਜ਼ ਵਿੱਚ ਦਾਈਏ ਭਰਿਆ ਨਿਹੋਰਾ ਸੀ। ਕੇਦਾਰ ਦੀ ਚੁੱਪ ਨੇ ਉਸ ਨੂੰ ਹੋਰ ਵੀ ਤੌਖਲੇ ਵਿੱਚ ਪਾ ਦਿੱਤਾ। ਉਸਨੇ ਮੁੜ ਆਪਣੇ ਪ੍ਰਸ਼ਨ ਨੂੰ ਦੁਹਰਾਇਆ। ਜਦ ਫਿਰ ਵੀ ਕੇਦਾਰ ਦੇ ਹੋਂਠ ਨਾ ਖੁੱਲ੍ਹੇ ਤਾਂ ਉਸਨੇ ਕਾਪੀ ਭੁੰਜੇ ਪਟਕ ਦਿੱਤੀ ਤੇ ਉਸ ਦਾ ਹੱਥ ਫੜ ਕੇ ਹਿਲਾਉਂਦੀ ਹੋਈ ਬੋਲੀ, ਨਹੀਂ ਦੱਸੋਗੇ?
ਤਾਂ ਕੀ? ਕੇਦਾਰ ਨੇ ਜੁਮੈਟਰੀ ਦੀ ਕਿਤਾਬ ਰੱਖ ਦਿੱਤੀ। ਤੂੰ ਮੈਨੂੰ ਅਜੇ ਤੱਕ ਓਪਰਾ ਹੀ ਸਮਝ ਰਹੀ ਏਂ। ਮੈਂ? ਵੀਣਾ ਨੇ ਉਸਦੇ ਮੋਢੇ ਨਾਲ ਸਿਰ ਜੋੜ ਕੇ ਕਿਹਾ, ਤੁਸੀਂ ਦਿਲੋਂ ਪਏ ਕਹਿੰਦੇ ਓ? ਤੇ ਹੋਰ ਕੀ? ਜਾਓ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਕਹਿੰਦੀ ਹੋਈ ਵੀਣਾ ਉੱਠ ਖਲੋਤੀ ਤੇ ਜਿਉਂ ਹੀ ਨਿਉਂ ਕੇ ਕਿਤਾਬਾਂ ਸਮੇਟਣ ਲੱਗੀ, ਕੇਦਾਰ ਨੇ ਉਸ ਨੂੰ ਬਾਹੋਂ ਫੜ ਕੇ ਖਿੱਚ ਕੇ ਫਿਰ ਬਿਠਾ ਲਿਆ ਤੇ ਕਹਿਣ ਲੱਗਾ, ਜੇ ਤੂੰ ਵੀਣੀ ਮੈਨੂੰ ਓਪਰਾ ਨਾ ਸਮਝਦੀ ਊਂ ਤਾਂ ਇੰਨੀ ਕੁ ਗੱਲ ਦਾ ਜਵਾਬ ਨਾ ਦਿੰਦੀ ਊਂ। ਕਿਹੜੀ ਗੱਲ ਦਾ? ਵੀਣਾ ਨੇ ਮੁੜ ਆਪਣੀ ਥਾਂ 'ਤੇ ਬੈਠ ਕੇ ਪੁੱਛਿਆ। ਉਸ ਨੂੰ ਗੱਲ ਹੀ ਭੁੱਲ ਗਈ ਸੀ। ਇਹੋ ਜਿਹੜਾ ਮੈਂ ਪੁੱਛਿਆ ਸੀ ਭਈ ਬੇਜੀ ਕਦੋਂ ਮੁੜਨਗੇ? ਲਓ ਭਲਾ, ਇਹ ਵੀ ਕੋਈ ਪੁੱਛਣ ਵਾਲੀ ਗੱਲ ਸੀ? ਗੱਲ ਹੈ ਸੀ, ਤਾਂਹੀਏਂ ਤੇ ਮੈਂ ਪੁੱਛਿਆ ਸੀ ਤੇ ਤਾਂਹੀਏਂ ਤੂੰ ਦੱਸਿਆ ਨਹੀਂ। ਜੇ ਦੱਸ ਦਿਆਂ ਤਾਂ ਖੁਸ਼ ਹੋ ਜਾਓਗੇ? ਹਾਂ। ਉਹ ਕੱਲ੍ਹ ਸਵੇਰੇ ਸਾਢੇ ਦਸ ਦੀ ਗੱਡੀ ਆਉਣਗੇ। ਕਹਿੰਦੇ ਸਨ ਰਾਤ ਵਾਲੀ ਗੱਡੀ ਕਿਤੇ ਦਸ ਵਜੇ ਪਹੁੰਚਦੀ ਏ, ਫੇਰ ਕਿਤੇ ਔਖੀ ਹੁੰਦੀ ਫਿਰਾਂਗੀ। ਬੱਸ ਹੁਣ ਤੇ ਗੁੱਸੇ ਨਹੀਂ ਹੋ ਨਾ? ਇਤਨੀ ਕੁ ਗੱਲ ਦਾ ਤੇ ਮੈਨੂੰ ਵੀ ਪਤਾ ਸੀ ਕਿ ਰਾਤ ਦੀ ਗੱਡੀ ਉਹਨਾਂ ਨਹੀਂ ਮੁੜਨਾ, ਕਿਉਂਕਿ ਗੱਡੀ ਕੁਵੇਲੇ ਪਹੁੰਚਦੀ ਏ। ਮੈਂ ਤੇ ਇਹ ਪੁੱਛਣਾ ਸੀ ਭਈ ਗੁੱਜਰ ਖਾਨ ਕਿਸ ਕੰਮ ਗਏ ਨੇ? ਐਤਕੀਂ ਫਿਰ ਕੇਦਾਰ ਨੂੰ ਆਪਣੇ ਮੱਥੇ ਦੀਆਂ ਨਾੜਾਂ ਵਿੱਚ ਉਸੇ ਤਰ੍ਹਾਂ ਦਾ ਅਨੁਭਵ ਹੋਇਆ। ਇੱਧਰ ਵੀਣਾ ਦਾ ਸਿਰ ਅੱਗੇ ਵਾਂਗ ਫਿਰ ਝੁਕ ਗਿਆ, ਜਿਸ ਨੂੰ ਵੇਖ ਕੇ ਕੇਦਾਰ ਨੇ ਫਿਰ ਤਾਅਨੇ ਦਾ ਤੀਰ ਛੱਡਿਆ, ਤਾਂਹੀਏਂ ਤੇ ਮੈਂ ਕਹਿਨਾ ਵਾਂ ਕਿ ਤੂੰ ਮੈਨੂੰ ਅੱਜ ਤੱਕ ਓਪਰਾ ਸਮਝਨੀ ਏਂ। ਪਤਾ ਜੇ? ਕੇਦਾਰ ਦੀ ਬਾਂਹ ਨੂੰ ਡੌਲੇ ਤੋਂ ਫੜ ਕੇ ਆਪਣੇ ਨਾਲ ਘੁੱਟਦਿਆਂ ਹੋਇਆਂ ਵੀਣਾ ਬੋਲੀ, ਇਹ ਗੱਲ ਕਹਿ ਕੇ ਤੁਸੀਂ ਮੇਰੇ ਨਾਲ ਕਿੰਨੀ ਬੇਇਨਸਾਫ਼ੀ ਕਰ ਰਹੇ ਹੋ। ਪਰ ਭਲਾ ਜੀ ਇਹ ਕੀ, ਤੁਸੀਂ ਕੰਬ ਕਿਉਂ ਰਹੇ ਹੋ? ਕੌਣ, ਮੈਂ? ਕਹਿੰਦਿਆਂ ਕਹਿੰਦਿਆਂ ਕੇਦਾਰ ਨੇ ਅੱਖਾਂ ਬੰਦ ਕਰ ਲਈਆਂ ਤੇ ਸਹਿਜ ਨਾਲ ਬਾਂਹ ਉਸ ਪਾਸੋਂ ਛੁਡਾ ਲਈ। ਦੋ ਤਿੰਨ ਮਿੰਟ ਕਮਰੇ ਵਿੱਚ ਚੁੱਪ ਛਾਈ ਰਹੀ। ਦੋਹਾਂ ਦੀਆਂ ਅੱਖਾਂ ਇੱਕ ਦੂਜੇ ਉੱਤੇ ਗੱਡੀਆਂ ਰਹੀਆਂ। ਹੈਂ? ਕੁਝ ਡਰ ਕੇ ਵੀਣਾ ਘਬਰਾ ਕੇ ਮੁੜ ਉਸ ਦਾ ਹੱਥ ਫੜਦੀ ਹੋਈ ਬੋਲੀ, ਅੱਜ ਤੁਸੀਂ ਭਰਾ ਜੀ ਕਿਸ ਤਰ੍ਹਾਂ ਦੀਆਂ ਬੇਥੱਵੀਆਂ ਗੱਲਾਂ ਕਰ ਰਹੇ ਹੋ? ਤੁਹਾਡੀਆਂ ਅੱਖਾਂ ਅੱਜ ਕੀਕਣ ਦੀਆਂ ਹੁੰਦੀਆਂ ਜਾਂਦੀਆਂ ਨੇ। ਕੀਕਣ ਦੀਆਂ? ਪਤਾ ਨਹੀਂ ਡਰਾਉਣੀਆਂ ਜਿਹੀਆਂ। ਕੇਦਾਰ ਜਿਵੇਂ ਆਪਣੇ ਆਪ ਪਾਸੋਂ ਪੁੱਛ ਰਿਹਾ ਸੀ ਕਿ ਸੱਚਮੁੱਚ ਮੇਰੀਆਂ ਅੱਖਾਂ ਵਿੱਚੋਂ ਵੀਣਾ ਨੂੰ ਇਹੋ ਜਿਹਾ ਭਰਮ ਪਿਆ ਹੈ। ਇਹੋ ਸੋਚਦਾ ਹੋਇਆ ਉਹ ਉੱਠ ਖੜੋਤਾ ਤੇ ਕਮਰੇ ਵਿੱਚ ਟਹਿਲਦਾ ਹੋਇਆ ਵੀਣਾ ਨੂੰ ਕਹਿਣ ਲੱਗਾ, ਅੱਜ ਤਬੀਅਤ ਠੀਕ ਨਹੀਂ ਵੀਣਾ, ਸਿਰ ਨੂੰ ਸਖ਼ਤ ਪੀੜ ਹੋ ਰਹੀ ਏ। ਪੜ੍ਹਾਈ ਸ਼ਾਮ ਨੂੰ ਸਹੀ। ਪਰ ਅਜੇ ਤੱਕ ਉਸ ਦਾ ਦਿਲ ਜਿਵੇਂ ਵੀਣਾ ਉੱਤੇ ਕਈ ਤਰ੍ਹਾਂ ਦੇ ਪ੍ਰਸ਼ਨ ਕਰ ਰਿਹਾ ਸੀ, ਕੀ ਤੈਨੂੰ ਵਿਆਹ ਦਾ ਚਾਅ ਹੈ? ਪਰ ਜੇ ਤੇਰੇ ਸਹੁਰਿਆਂ ਨੇ ਤੈਨੂੰ ਪ੍ਰਵਾਨ ਨਾ ਕੀਤਾ, ਜੇ ਤੇਰੀ ਮਾਂ ਨਿਰਾਸ਼ ਮੁੜੀ, ਜੇ, ਜੇ, ਜੇ। ਪਰ ਉਹ ਵੀਣਾ ਪਾਸੋਂ ਕੁਝ ਵੀ ਨਾ ਪੁੱਛ ਸਕਿਆ। ਜਾਣ ਲੱਗੀ ਵੀਣਾ ਬੋਲੀ, ਚੰਗਾ ਤੁਸੀਂ ਨਹਾ ਧੋ ਕੇ ਤਿਆਰ ਹੋਵੋ ਤੇ ਮੈਂ ਚਾਹ ਬਣਾ ਕੇ ਵਿਦੋ ਹੱਥ ਭੇਜਦੀ ਆਂ। ਚਾਹ ਪੀਣ ਨਾਲ ਤਬੀਅਤ ਠੀਕ ਹੋ ਜਾਵੇਗੀ। ਬਹੁਤੀ ਤਬੀਅਤ ਖਰਾਬ ਜੇ ਤਾਂ ਅੱਜ ਕੰਮ 'ਤੇ ਨਾ ਜਾਓ। ਕਹੋ ਤਾਂ ਬਸੰਤ ਹੱਥ ਸੁਨੇਹਾ ਭੇਜ ਦਿੰਦੀ ਆਂ ਹੱਟੀ 'ਤੇ।
ਨਹੀਂ, ਇੰਨੀ ਬਹੁਤੀ ਖ਼ਰਾਬ ਨਹੀਂ ਐ। ਹਾਂ, ਚਾਹ ਦਾ ਇੱਕ ਪਿਆਲਾ ਭੇਜ ਦੀਂ।" ਕਹਿ ਕੇ ਕੇਦਾਰ ਗੁਸਲਖ਼ਾਨੇ ਵਿੱਚ ਚਲਾ ਗਿਆ ਤੇ ਵੀਣਾ ਕਿਤਾਬਾਂ ਸਮੇਟ ਕੇ ਨਿਕਲ ਗਈ। ਨਹਾਉਣ ਤੋਂ ਬਾਅਦ ਜਦ ਉਸ ਨੇ ਬਾਹਰ ਨਿਕਲ ਕੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖਿਆ ਤਾਂ ਉਸ ਨੂੰ ਡਰ ਆਉਣ ਲੱਗ ਪਿਆ। ਉਸ ਨੂੰ ਮਾਲੂਮ ਹੋਇਆ ਜਿਵੇਂ ਉਹ ਕਿਸੇ ਮੁਰਦੇ ਦੀ ਸ਼ਕਲ ਦੇਖ ਰਿਹਾ ਹੈ। ਉਸ ਨੇ ਝਟਪਟ ਸ਼ੀਸ਼ੇ ਵੱਲੋਂ ਮੂੰਹ ਮੋੜ ਲਿਆ ਤੇ ਜਲਦੀ-ਜਲਦੀ ਕੱਪੜੇ ਪਾ ਕੇ ਬਾਹਰ ਨਿਕਲ ਗਿਆ। ਬੂਹਾ ਉਸੇ ਤਰ੍ਹਾਂ ਚੌੜ-ਚੁਪੱਟ ਖੁੱਲ੍ਹਾ ਰਹਿ ਗਿਆ, ਬੰਦ ਕਰਨ ਦਾ ਉਸ ਨੂੰ ਚੇਤਾ ਨਹੀਂ ਰਿਹਾ। ਦੁਕਾਨ 'ਤੇ ਪਹੁੰਚ ਕੇ ਉਸ ਨੇ ਖ਼ਿਆਲ ਕੀਤਾ ਕਿ ਕੰਮਕਾਰ ਵਿੱਚ ਰੁੱਝ ਕੇ ਉਸ ਦਾ ਮਨ ਕੁਝ ਸ਼ਾਂਤ ਤੇ ਸਥਿਰ ਹੋ ਜਾਵੇਗਾ, ਪਰ ਜਿਉਂ-ਜਿਉਂ ਵਕਤ ਬੀਤਦਾ ਗਿਆ, ਉਸ ਦੀ ਬੇਅਰਾਮੀ ਵਧਦੀ ਗਈ। ਉਹ ਮੁਰੰਮਤ ਵਾਲੇ ਕਿਸੇ ਉਹ ਮੁਰੰਮਤ ਵਾਲੇ ਕੇਸ ਅੱਗੇ ਬੈਠਾ ਸੀ। ਇੱਕ ਘੜੀ ਖੋਲ੍ਹ ਕੇ ਉਸ ਨੇ ਉਹਦੇ ਪੁਰਜ਼ੇ ਸਾਫ਼ ਕੀਤੇ, ਪਰ ਫਿੱਟ ਕਰਨ ਤੋਂ ਪਹਿਲੋਂ ਹੀ ਉਸ ਦੇ ਮਨ ਦੇ ਪੁਰਜ਼ੇ ਖਿੱਲਰਨੇ ਸ਼ੁਰੂ ਹੋ ਗਏ। ਉਹ ਆਪਣੇ ਆਪ ਦੀ ਇਸ ਤਰ੍ਹਾਂ ਪੜਚੋਲ ਕਰ ਰਿਹਾ ਸੀ, ਕੀ ਮੈਂ ਪਾਪੀ ਨਹੀਂ? ਪਾਪੀ ਤੋਂ ਛੁੱਟ ਵਿਸ਼ਵਾਸਘਾਤੀ, ਖ਼ੁਦਗਰਜ਼ ਵੀ ਤੇ ਗੱਦਾਰ ਵੀ। ਕੀ ਜਿਸ ਨੂੰ ਮੈਂ ਆਪਣੀ ਧਰਮ ਦੀ ਮਾਂ ਕਹਿ ਚੁੱਕਾ ਹਾਂ, ਉਸ ਦੀ ਲੜਕੀ ਮੇਰੇ ਲਈ ਭੈਣ ਤੋਂ ਬਿਨਾਂ ਕੁਝ ਹੋਰ ਵੀ ਹੋ ਸਕਦੀ ਹੈ? ਕੀ ਮੈਂ ਇਸ ਘਰ ਵਿੱਚ ਚੋਰ ਬਣ ਕੇ ਵੜਿਆ ਸਾਂ, ਡਾਕਾਜ਼ਨੀ ਕਰਨ ਲਈ, ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਲਈ? ਵੀਣਾ ਕਿਉਂ ਇੰਨੀ ਛੇਤੀ ਛੇਤੀ ਮੇਰੇ ਖ਼ਿਆਲਾਂ ਵਿੱਚ ਫੈਲਦੀ ਜਾ ਰਹੀ ਹੈ? ਕੀ ਮੈਂ ਉਸ ਨੂੰ ਚਾਹੁੰਦਾ ਹਾਂ, ਉਸ ਨੂੰ ਪਿਆਰ ਕਰਦਾ ਹਾਂ? ਪਰ ਇਹ ਪਿਆਰ ਕਿਹੋ ਜਿਹਾ ਅਸਰ ਕਰ ਰਿਹਾ ਹੈ ਮੇਰੇ ਉੱਤੇ? ਕੀ ਪਿਆਰ ਵਿੱਚ ਅੱਗ ਹੁੰਦੀ ਹੈ? ਜੇ ਨਹੀਂ, ਤਾਂ ਵੀਣਾ ਦਾ ਖ਼ਿਆਲ ਆਉਂਦਿਆਂ ਹੀ ਮੇਰੀ ਨਾੜ-ਨਾੜ ਵਿੱਚ ਕੋਈ ਤਲਖ਼ ਜਿਹਾ ਸੁਆਦ, ਮਿੱਠਾ ਪਰ ਹਲਕਾਇਆ ਜਿਹਾ ਜਨੂੰਨ, ਲੂਹਣ ਵਾਲੀ ਜਲਨ, ਇਹ ਕਿਉਂ? ਕੀ ਇਹ ਪਿਆਰ ਦਾ ਅਸਰ ਹੈ? ਤਾਂ ਤੇ ਪਿਆਰ ਬਹੁਤ ਛੇਤੀ ਆਦਮੀ ਨੂੰ ਸਾੜ ਸੁੱਟਦਾ ਹੋਵੇਗਾ। ਉਫ਼, ਕੋਈ ਸਮਝਾਏ ਮੈਨੂੰ ਇਹ ਘੁੰਡੀ। ਜੇ ਇਹ ਪਿਆਰ ਹੈ ਤਾਂ ਇਹ ਬੜੀ ਜਲਦੀ ਮੈਨੂੰ ਖ਼ਤਮ ਕਰ ਦੇਵੇਗਾ। ਕਹਿੰਦੇ ਹਨ ਕਿ ਪਿਆਰ ਰੱਬ ਹੈ। ਕੀ ਰੱਬ ਸਾੜਦਾ ਹੈ? ਕੀ ਰੱਬ ਤਪਾਉਂਦਾ ਹੈ? ਜਿੱਥੇ ਰੱਬ ਹੋਵੇ, ਕੀ ਉਸ ਥਾਂ 'ਤੇ ਕਾਲੇ ਧੱਬੇ ਪੈ ਜਾਂਦੇ ਹਨ, ਸੜੀ ਹੋਈ ਥਾਂ ਵਰਗੇ? ਨਹੀਂ, ਇਹ ਨਹੀਂ ਹੋ ਸਕਦਾ। ਜਾਂ ਤੇ ਪਿਆਰ ਰੱਬ ਨਹੀਂ ਹੁੰਦਾ, ਤੇ ਜੇ ਪਿਆਰ ਸੱਚਮੁੱਚ ਰੱਬ ਹੈ ਤਾਂ ਇਹ ਜਿਸ ਨੂੰ ਮੈਂ ਪਿਆਰ ਸਮਝ ਰਿਹਾ, ਅਸਲ ਵਿੱਚ ਪਿਆਰ ਨਹੀਂ, ਕੋਈ ਹੋਰ ਚੀਜ਼ ਹੋਵੇਗੀ। ਇਹਨਾਂ ਗੱਲਾਂ ਨੂੰ ਸੋਚਦਿਆਂ-ਸੋਚਦਿਆਂ ਅਚਿੰਤੇ ਹੀ ਉਸ ਦੇ ਅੰਦਰ ਹਵਾ ਦੇ ਛੋਟੇ-ਛੋਟੇ ਬੁੱਲਿਆਂ ਵਾਂਗ ਕਈ ਹੋਰ ਤਰ੍ਹਾਂ ਦੇ ਭਾਵ ਰੁਮਕਣ ਲੱਗ ਪੈਂਦੇ, ਜਿਹੜੇ ਅੱਖ ਦੇ ਫੋਰ ਵਿੱਚ ਹੀ ਵਧਦੇ-ਵਧਦੇ ਖ਼ਤਰਨਾਕ ਹਨੇਰੀ ਦੇ ਰੂਪ ਵਿੱਚ ਵਟ ਜਾਂਦੇ, ਜਿਨ੍ਹਾਂ ਦੇ ਅਸਰ ਨਾਲ ਕੇਦਾਰ ਦੇ ਮਨ ਵਿੱਚ ਉਪਰੋਕਤ ਖ਼ਿਆਲ ਛਿੰਨ-ਭਿੰਨ ਹੋ ਕੇ ਉੱਡਦੇ ਵਿਖਾਈ ਦਿੰਦੇ ਤੇ ਕਿਸੇ ਅਚੰਭਿਤ ਜਿਹੀ ਤਾਕਤ ਦਾ ਖਿੱਚਿਆ ਹੋਇਆ ਕੇਦਾਰ ਕਿਤੇ ਤੋਂ ਕਿਤੇ ਜਾ ਪਹੁੰਚਦਾ। ਉਹ ਦੂਰ ਨਿਕਲ ਗਿਆ, ਬਿਨਾਂ ਸਮਝਿਆਂ ਹੀ ਇਤਨੀ ਦੂਰ ਕਿ ਆਪਣੇ ਕਾਬੂ ਤੋਂ ਹੀ ਪਰੇ, ਜਿੱਥੇ ਉਹ ਆਪਣੇ ਆਪ ਨੂੰ ਨਾ ਕੇਵਲ ਫੜ ਹੀ ਨਹੀਂ ਸਕਦਾ, ਸਗੋਂ ਫੜਨ ਲੱਗਿਆਂ ਉਸ ਨੂੰ ਡਰ ਲੱਗਦਾ, ਜਿਸ ਤਰ੍ਹਾਂ ਹਲਕਾਏ ਕੁੱਤੇ ਤੋਂ। ਉਸ ਨੇ ਕਈ ਵਾਰੀ ਆਪਣੇ ਆਪ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਫੜ ਸਕਿਆ। ਸੱਚਮੁੱਚ ਉਹ ਉੱਥੇ ਪਹੁੰਚ ਚੁੱਕਾ ਸੀ ਜਿੱਥੋਂ ਮੁੜਨਾ ਜਾਂ ਮੋੜਨਾ ਅਣਹੋਣੀ ਦੇ ਲਗਭਗ ਸੀ। ਕਈ ਘੰਟੇ ਉਸ ਨੇ ਇਸੇ ਹਾਲਤ ਵਿੱਚ ਬਿਤਾ ਦਿੱਤੇ।
ਇਸ ਤੋਂ ਬਾਅਦ ਕੇਦਾਰ ਦਾ ਕੰਮ ਵਿੱਚ ਦਿਲ ਨਾ ਲੱਗ ਸਕਿਆ। ਉਹ ਘੜੀਆਂ ਦਾ ਖਿੱਲਰ-ਖਲੇਰਾ ਸਮੇਟ ਕੇ ਉੱਠ ਖੜੋਤਾ ਤੇ ਮਾਲਕ ਪਾਸ ਤਬੀਅਤ ਠੀਕ ਨਹੀਂ ਦਾ ਬਹਾਨਾ ਕਰਕੇ ਘਰ ਵੱਲ ਤੁਰ ਪਿਆ। ਮਾਲਕ ਨੂੰ ਉਸਦੀ ਤਬੀਅਤ ਦੀ ਖ਼ਰਾਬੀ ਬਾਰੇ ਪੜਚੋਲ ਕਰਨ ਦੀ ਲੋੜ ਹੀ ਨਹੀਂ ਜਾਪੀ। ਕੇਦਾਰ ਦਾ ਚਿਹਰਾ ਤੇ ਉਸਦਾ ਰੰਗ-ਢੰਗ ਜਿਉਂਦੀ-ਜਾਗਦੀ ਗਵਾਹੀ ਸਨ। ਗਲੀ ਵਿੱਚ ਪਹੁੰਚ ਕੇ ਉਹ ਆਪਣੇ ਘਰ ਵੱਲ ਦਾ ਮੋੜ ਮੁੜਿਆ ਤਾਂ ਉਸਨੇ ਇੱਕ ਵਾਰੀ ਫੇਰ ਆਪਣੀ ਹਾਲਤ ਨੂੰ ਘੋਖਿਆ। ਉਸਨੂੰ ਜਾਪਦਾ ਸੀ ਜਿਵੇਂ ਉਹ ਸਿਰ ਤੋਂ ਪੈਰਾਂ ਤੀਕ ਬਲ ਰਿਹਾ ਸੀ। ਜ਼ਮੀਨ ਦੇ ਜਿਸ-ਜਿਸ ਹਿੱਸੇ ਉੱਤੇ ਪੈਰ ਧਰਦਾ ਹੈ, ਉਹ ਹਿੱਸਾ ਉਸਦੇ ਪੈਰਾਂ ਦੇ ਸੇਕ ਨਾਲ ਖਿੰਗਰ ਬਣਦਾ ਜਾ ਰਿਹਾ ਹੈ। ਕੋਈ ਸੋਚ-ਵਿਚਾਰ, ਕੋਈ ਤਰਕ-ਵਿਤਰਕ ਜਾਂ ਕੋਈ ਫੁਰਨਾ ਤੱਕ ਇਸ ਵੇਲੇ ਛੁੱਟ ਉਸਦੇ ਉਹਦੇ ਦਿਲ-ਦਿਮਾਗ ਵਿੱਚ ਨਹੀਂ ਸੀ ਕਿ ਵੀਣਾ ਅੱਜ ਘਰ ਵਿੱਚ ਇਕੱਲੀ ਹੈ। ਹੁਣ ਉਹ ਆਪਣੇ ਘਰ ਦੇ ਬੂਹੇ ਅੱਗੇ ਸੀ। ਜਿਸ ਕਮਰੇ ਨੂੰ ਉਹ ਸਵੇਰੇ ਖੁੱਲ੍ਹਾ ਛੱਡ ਗਿਆ ਸੀ, ਇਸ ਵੇਲੇ ਉਸ ਦਾ ਬੂਹਾ ਵੱਜਾ ਹੋਇਆ ਸੀ। ਪਲ ਦੀ ਪਲ ਉਸਦੇ ਕਦਮ ਮੁੜ ਅਗਾਂਹ ਵਧੇ, ਪਰ ਅਗਲੇ ਘਰ ਅੱਗੇ ਜਾ ਕੇ ਰੁਕੇ, ਵੀਣਾ ਦੇ ਘਰ ਅੱਗੇ। ਸਿਖਰ ਦੁਪਹਿਰਾਂ ਦਾ ਵੇਲਾ ਸੀ, ਪਰ ਕੇਦਾਰ ਦਾ ਅੰਦਰ ਇਸ ਤਰ੍ਹਾਂ ਕੰਬ ਰਿਹਾ ਸੀ ਜਿਵੇਂ ਕਿਸੇ ਨੇ ਉਸਨੂੰ ਬਰਫ਼ 'ਚੋਂ ਕੱਢਿਆ ਹੋਵੇ। ਬੂਹੇ ਅੱਗੇ ਟਾਹਲੀ ਦੀ ਛਾਵੇਂ ਬੈਠੀ ਵਿੱਦਿਆ ਆਪਣੇ ਹਾਣ ਦੀਆਂ ਦੋ-ਤਿੰਨਾਂ ਕੁੜੀਆਂ ਨਾਲ ਖੇਡ ਰਹੀ ਸੀ। ਕੇਦਾਰ ਨੂੰ ਵੇਖਦਿਆਂ ਹੀ ਉਹ ਖੇਡ ਨੂੰ ਵਿੱਚੇ ਛੱਡ ਕੇ ਉਸ ਵੱਲ ਭੱਜੀ ਤੇ ਆਉਂਦੀ ਹੋਈ ਬੋਲੀ, "ਭਰਾ ਜੀ, ਤੁਸੀਂ ਵੱਡੇ ਵੇਲੇ ਚਾਹ ਪੀਤੇ ਬਗੈਰ ਹੀ ਚਲੇ ਗਏ, ਨਾਲੇ ਬੂਹਾ ਖੁੱਲ੍ਹਾ ਛੱਡ ਗਏ।" ਪਰ ਕੇਦਾਰ ਨੇ ਸ਼ਾਇਦ ਉਸਦੀ ਗੱਲ ਨਹੀਂ ਸੁਣੀ। ਉਹ ਥਿੜਕਦੀ ਆਵਾਜ਼ ਵਿੱਚ ਬੋਲਿਆ, "ਵੀਣਾ ਕਿੱਥੇ ਐ?" "ਰਸੋਈ ਵਿੱਚ।" "ਕੀ ਕਰਦੀ ਏ?" "ਭਾਂਡੇ ਮਾਂਜਦੀ ਹੋਏਗੀ। ਚਲੋ ਰੋਟੀ ਖਾ ਲਓ ਚੱਲ ਕੇ।" "ਨਹੀਂ, ਭੁੱਖ ਨਹੀਂ।" ਵਿੱਦਿਆ ਫੇਰ ਜਾ ਕੇ ਖੇਡ ਵਿੱਚ ਰੁੱਝ ਗਈ ਤੇ ਕੇਦਾਰ ਸੋਚਣ ਲੱਗਿਆ, ਮੈਂ ਕਿੱਧਰ ਜਾ ਰਿਹਾ ਹਾਂ? ਜੇ ਰੋਟੀ ਨਹੀਂ ਖਾਣੀ, ਤਬੀਅਤ ਠੀਕ ਨਹੀਂ, ਤਾਂ ਫਿਰ ਮੈਂ ਇਸ ਕੰਮ ਲਈ, ਕਿਸ ਕੰਮ ਲਈ ਵੀਣਾ ਦੇ ਘਰ ਵੱਲ ਆਇਆ ਹਾਂ? ਇਸ ਖ਼ਿਆਲ ਦੇ ਆਉਂਦਿਆਂ ਹੀ ਉਸਦੀ ਤਰਕ ਤੇ ਵਿਚਾਰ ਦੀ ਉਹ ਕਦੇ ਦੀ ਦੱਬ ਚੁੱਕੀ ਆਵਾਜ਼ ਚਿੰਤਨ ਹੋ ਉੱਠੀ ਤੇ ਉਸਦੇ ਸਾਰੇ ਅੰਦਰ ਗੂੰਜਣ ਲੱਗੇ, ਮੈਂ ਕਿੱਧਰ ਜਾ ਰਿਹਾ ਹਾਂ, ਕਿਉਂ ਜਾ ਰਿਹਾ ਹਾਂ, ਕਿਸ ਕੰਮ? ਇਸ ਦੇ ਨਾਲ ਹੀ ਉਸਦੇ ਕਦਮਾਂ ਨੇ ਮੋੜਾ ਖਾਧਾ। ਉਹ ਫੇਰ ਆਪਣੇ ਬੂਹੇ ਅੱਗੇ ਸੀ। ਉਸਨੇ ਬੂਹਾ ਖੋਲ੍ਹਿਆ, ਬੜੀ ਕਾਹਲੀ-ਕਾਹਲੀ, ਸ਼ਾਇਦ ਇਸ ਡਰੋਂ ਕਿ ਮਤੇ ਉਹ ਅੰਦਰ ਪਹੁੰਚਣ ਤੋਂ ਪਹਿਲਾਂ ਹੀ ਡਿੱਗ ਨਾ ਪਵੇ। ਇਸ ਵੇਲੇ ਉਸਦੇ ਸਿਰ ਨੂੰ ਚੱਕਰ ਆ ਰਹੇ ਸਨ, ਅੱਖਾਂ ਅੱਗੇ ਧੁੰਦ ਛਾਈ ਹੋਈ ਸੀ। ਮੇਜ਼ ਉੱਤੇ ਚਾਹਦਾਨੀ ਤੇ ਉਸਦੇ ਲਾਗੇ ਪਿਰਚ ਪਿਆਲੀ ਪਈ ਹੋਈ ਸੀ। ਉਸਨੇ ਝਟਪਟ ਠੰਡੀ ਚਾਹ ਦਾ ਪਿਆਲਾ ਭਰਿਆ ਤੇ ਗਟ-ਗਟ ਪੀ ਗਿਆ ਤੇ ਬੂਹੇ ਦਾ ਕੁੰਡਾ ਅੜਾ ਕੇ ਬੂਟਾਂ ਸਮੇਤ ਮੰਜੇ 'ਤੇ ਲੇਟ ਗਿਆ ਤੇ ਲੰਮਾ ਪੈਂਦਾ ਹੀ ਜਿਵੇਂ ਕੁਝ ਚਿਰ ਲਈ ਉਹ ਅਚੇਤ ਹੋ ਗਿਆ। ਬੇਹੋਸ਼ੀ ਜਾਂ ਕੋਈ ਇਹੋ ਜਿਹੀ ਚੀਜ਼ ਦੀ ਸੁਰਤ ਦੁਆਲੇ ਲਿਪਟ ਗਈ।
ਉਹ ਕੁਝ ਚਿਰ ਲਈ ਆਪਣੇ ਆਪ ਨੂੰ ਤੇ ਆਪਣੀ ਹਾਲਤ ਨੂੰ ਭੁੱਲ ਗਿਆ, ਪਰ ਉਸ ਦੀ ਇਹ ਆਪਾ ਭੁਲਾਊ ਹਾਲਤ ਬਹੁਤਾ ਚਿਰ ਨਾ ਰਹੀ। ਕੁਝ ਚਿਰ ਬਾਅਦ ਉਹ ਮਹਿਸੂਸ ਕਰਨ ਲੱਗਾ ਜਿਵੇਂ ਉਸ ਦੇ ਦਿਲ ਤੇ ਦਿਮਾਗ ਨੇ ਆਪਣੀ ਥਾਂ ਬਦਲ ਲਈ ਹੋਵੇ। ਇਸ ਵੇਲੇ ਉਸ ਦੀ ਅਜੀਬ ਜਿਹੀ ਹਾਲਤ ਸੀ। ਪਾਪ ਤੇ ਪੁੰਨ, ਧਰਮ ਤੇ ਅਧਰਮ ਅਥਵਾ ਸ਼ਾਂਤੀ ਤੇ ਅਸ਼ਾਂਤੀ ਦੀਆਂ ਹੱਦਾਂ ਜਿੱਥੇ ਮਿਲਦੀਆਂ ਹਨ, ਕੇਦਾਰ ਇਸ ਵੇਲੇ ਉੱਥੇ ਪਹੁੰਚ ਚੁੱਕਾ ਸੀ। ਇਸ ਵੇਲੇ ਉਹ ਦੁਚਿੱਤੀ ਦੀ ਪਤਲੀ ਕੰਧ ਦੇ ਉਸ ਬਨੇਰੇ 'ਤੇ ਖੜ੍ਹਾ ਡਗਮਗਾ ਰਿਹਾ ਸੀ, ਜਿਸ ਨੂੰ ਹਵਾ ਦਾ ਮਾੜਾ ਜਿਹਾ ਝੋਂਕਾ ਵੀ ਕਦੀ ਇੱਕ ਪਾਸੇ ਉਲਾਰ ਦਿੰਦਾ ਹੈ। ਨੇਕੀ ਤੇ ਬਦੀ ਦੀਆਂ ਦੋਵੇਂ ਸੜਕਾਂ ਇੱਕ ਦੂਜੀ ਤੋਂ ਵਿਰੁੱਧ ਜਾਂਦੀਆਂ ਹਨ। ਦੋਹਾਂ ਉੱਤੇ ਬੇਓੜਕ ਰਾਹੀ ਆਪੋ ਆਪਣੀ ਸੇਧੇ ਤੁਰੇ ਜਾਂਦੇ ਹਨ, ਨੇਕ ਵੀ ਤੇ ਬਦ ਵੀ। ਪਰ ਉਸ ਮਨੁੱਖ ਦੀ ਹਾਲਤ ਕਿਹੋ ਜਿਹੀ ਹੋਵੇਗੀ ਜਿਸ ਦਾ ਇੱਕ ਪੈਰ ਨੇਕੀ ਵੱਲ ਤੇ ਦੂਜਾ ਬਦੀ ਵੱਲ ਵਧਣ ਲਈ ਜ਼ੋਰ ਲਾ ਰਿਹਾ ਹੋਵੇ? ਕੇਦਾਰ ਇਸ ਵੇਲੇ ਇਸੇ ਹਾਲਤ ਵਿੱਚ ਸੀ। ਵੀਣਾ ਦੀ ਸ਼ਕਲ ਜਿੰਨੀ ਵੇਰਾਂ ਉਸ ਦੇ ਸਾਹਮਣੇ ਆਉਂਦੀ, ਜਿੰਨੀ ਵਾਰੀ ਵੀਣਾ ਦਾ ਖ਼ਿਆਲ ਉਸ ਦੇ ਦਿਮਾਗ ਵਿੱਚ ਘੁੰਮਦਾ ਤੇ ਜਿੰਨੀ ਵਾਰੀ ਉਸ ਦੇ ਕੰਨਾਂ ਦੇ ਪਰਦੇ ਉੱਤੇ ਵੀਣਾ ਦੀ ਆਵਾਜ਼ ਗੂੰਜਦੀ, ਕੇਦਾਰ ਓਨੀ ਵੇਰਾਂ ਹੀ ਗੁਆਚ ਜਾਂਦਾ, ਕਦੀ ਅੰਮ੍ਰਿਤ ਦੇ ਸੋਮੇ ਵਿੱਚ ਤੇ ਕਦੀ ਜ਼ਹਿਰ ਦੇ ਚਲੇ ਵਿੱਚ। ਹੌਲੀ-ਹੌਲੀ ਉਸ ਦੇ ਅੰਦਰ ਕੁਝ ਇਸ ਤਰ੍ਹਾਂ ਦੇ ਖ਼ਿਆਲ ਉੱਠਣ ਲੱਗੇ ਜਿਨ੍ਹਾਂ ਨੂੰ ਅਸੀਂ ਪਾਗਲਪੁਣੇ ਦਾ ਨਾਂ ਹੀ ਦੇ ਸਕਦੇ ਹਾਂ। ਕਦੇ ਤਾਂ ਉਹ ਮਾਦਕਤਾ ਦੇ ਰੰਗ ਵਿੱਚ ਇਤਨਾ ਗੂੜ੍ਹਾ ਰੰਗਿਆ ਜਾਂਦਾ ਕਿ ਉਸ ਦੀ ਰਗ-ਰਗ ਵਿੱਚ ਬਿਜਲੀਆਂ ਧੜਕਣ ਲੱਗ ਪੈਂਦੀਆਂ। ਕਦੇ ਆਪਣੀ ਗਿਰਾਵਟ ਨੂੰ ਉਹ ਆਪਣੀ ਕਾਇਰਤਾ ਤੇ ਬੁਜ਼ਦਿਲੀ ਦਾ ਸਿੱਟਾ ਸਮਝਣ ਲੱਗਦਾ। ਪਰ ਇਸ ਦੇ ਨਾਲ ਹੀ ਉਸ ਦਾ ਦਿਲ ਪੁਕਾਰ ਕੇ ਕਹਿ ਉੱਠਦਾ, ਵੀਣਾ ਤੋਂ ਬਿਨਾਂ ਮੈਂ ਜਿਉਂਦਾ ਨਹੀਂ ਰਹਿ ਸਕਦਾ। ਉਸ ਦੀ ਪ੍ਰਾਪਤੀ ਹੀ ਮੈਨੂੰ ਬਚਾ ਸਕਦੀ ਹੈ। ਤੇ ਇਸ ਦੀ ਪ੍ਰੌੜਤਾ ਵਿੱਚ ਖ਼ਿਆਲਾਂ ਦੀ ਇੱਕ ਹੋਰ ਲੜੀ ਆ ਜੁੜੀ, ਵੀਣਾ ਦੀ ਮਾਂ ਜਿਸ ਕੰਮ ਲਈ ਗੁੱਜਰ ਖ਼ਾਨ ਗਈ ਹੋਈ ਹੈ, ਰੱਬ ਕਰੇ ਉਹ ਕੰਮ ਤੋੜ ਨਾ ਚੜ੍ਹੇ, ਜਿਸ ਦੇ ਫਲਸਰੂਪ। ਤੇ ਇੱਥੇ ਪਹੁੰਚ ਕੇ ਉਸ ਦਾ ਇਹ ਅੰਨ੍ਹਾ ਵਹਿਣ ਇੱਕਦਮ ਰੁਕ ਕੇ ਵਿਰੁੱਧ ਹੋ ਤੁਰਦਾ। ਵੀਣਾ ਦਾ ਵੀਣਾ ਦੀ ਉਹ ਵੀਰ ਪਿਆਰ, ਰਤੀ ਸੇਵਾ, ਕੇਦਾਰ ਦੀ ਚਿੰਤਾ ਵਿੱਚ ਵੀਣਾ ਦੀ ਡੂੰਘੀ ਬਿਹਾਲਤਾ, ਇਹ ਸਭ ਕੁਝ ਸਾਹਮਣੇ ਆਉਂਦਿਆਂ ਹੀ ਜਿਵੇਂ ਕੇਦਾਰ ਸਾਰੇ ਦਾ ਸਾਰਾ ਵੱਟ ਜਾਂਦਾ। ਉਸ ਦੀਆਂ ਅੱਖਾਂ ਵਿੱਚ ਮਿੱਠਾ ਸਰੂਰ ਆਉਣ ਲੱਗਦਾ ਤੇ ਫਿਰ ਆਪਣੇ ਕੁਕਰਮੀ ਮਨ ਦੇ ਢੀਠਪੁਣੇ ਤੋਂ ਛਿੱਥਾ ਪੈ ਕੇ ਉਹ ਛਟਪਟਾਉਣ ਲੱਗ ਪੈਂਦਾ। ਅੱਖ ਫਰਕੇ ਦੀ ਢਿੱਲ ਵਿੱਚ ਉਹ ਉੱਡ ਕੇ ਕਿਸੇ ਐਸੀ ਦੁਨੀਆਂ ਵਿੱਚ ਚਲਾ ਜਾਣਾ ਚਾਹੁੰਦਾ ਸੀ ਜਿੱਥੇ ਵੀਣਾ ਵਰਗੀ ਪਵਿੱਤਰ ਹਸਤੀ ਉੱਤੇ ਉਸ ਦਾ ਇਹ ਪਾਪ ਲਿਬੜਿਆ ਪਰਛਾਵਾਂ ਵੀ ਨਾ ਪੈ ਸਕੇ। ਕੀ ਵੀਣਾ ਮੈਨੂੰ ਮੁਆਫ਼ ਕਰ ਦੇਵੇਗੀ ਜੇ ਉਸਨੂੰ ਮੇਰੇ ਅਸਲ ਇਰਾਦੇ ਦਾ ਪਤਾ ਲੱਗੇ? ਇਹੋ ਪ੍ਰਸ਼ਨ ਸੀ ਜਿਹੜਾ ਮੁੜ-ਮੁੜ ਉਸ ਦੇ ਅੰਦਰ ਉੱਠ ਰਿਹਾ ਸੀ। ਤੇ ਇੱਥੋਂ ਅੱਗੇ ਜਾ ਕੇ ਫਿਰ ਉਹੀ ਦੋ ਤਰ੍ਹਾਂ ਦੇ ਪਰਸਪਰ ਵਿਰੋਧੀ ਚੜ੍ਹਾਅ ਦਾ ਰੂਪ ਧਾਰ ਲੈਂਦਾ, ਜੇ ਪਤਾ ਲੱਗ ਜਾਵੇ ਤਾਂ ਕੀ ਉਹ ਮੈਨੂੰ ਫਿਟਕਾਰਾਂ ਨਾ ਪਾਵੇਗੀ? ਅਥਵਾ ਕੀ ਉਹ ਮੇਰੀ ਵਾਸ਼ਨਾ ਦੀ ਖੁਰਾਕ ਬਣਨ ਨੂੰ ਤਿਆਰ ਹੋ ਜਾਵੇਗੀ? ਤੇ ਜੇ ਨਾ ਫੇਰ ਹੋਵੇ? ਤਰਕ ਤੇ ਵਾਸ਼ਨਾ ਦੋਵੇਂ ਹੀ ਚੀਜ਼ਾਂ ਵਾਰੋ-ਵਾਰੀ ਉਸ ਦੇ ਮਨ ਵਿੱਚ ਉੱਠ-ਉੱਠ ਕੇ ਆਪੋ ਆਪਣਾ ਲੈਕਚਰ ਦਿੰਦੀਆਂ ਜਾ ਰਹੀਆਂ ਸਨ ਤੇ ਕੇਦਾਰ ਕਦੇ ਇੱਕ ਵੱਲ ਪਿੱਠ ਤੇ ਦੂਜੀ ਵੱਲ ਮੂੰਹ ਤੇ ਕਦੇ ਇੱਕ ਵੱਲ ਮੂੰਹ ਤੇ ਦੂਜੀ ਵੱਲ ਪਿੱਠ ਕਰਦਾ ਹੋਇਆ ਇਹਨਾਂ ਲੈਕਚਰਾਂ ਨੂੰ ਸੁਣ ਰਿਹਾ ਸੀ।
ਦੋਹਾਂ ਤਾਕਤਾਂ ਦੀ ਲੈਕਚਰਬਾਜ਼ੀ ਨੇ ਕੇਦਾਰ ਨੂੰ ਇਤਨਾ ਬੇਆਰਾਮ ਤੇ ਪਰੇਸ਼ਾਨ ਕਰ ਦਿੱਤਾ ਕਿ ਉਹ ਕਿਸੇ ਪਾਸੇ ਕਰਵਟ ਵੀ ਨਹੀਂ ਸੀ ਲੈ ਸਕਦਾ ਤੇ ਨਾ ਹੀ ਬੈਠ ਸਕਦਾ ਸੀ। ਕੇਦਾਰ ਦੀ ਹਾਲਤ ਇਸ ਵੇਲੇ ਪਾਗਲਪੁਣੇ ਤੋਂ ਘੱਟ ਨਹੀਂ ਸੀ। ਉਸ ਦੇ ਸਿਰ ਵਿੱਚ ਵਦਾਨ ਵੱਜ ਰਹੇ ਸਨ ਤੇ ਦਿਲ ਵਿੱਚ ਡੰਗ। ਉਹ ਇਸ ਵੇਲੇ ਆਪਣੇ ਆਪ ਨੂੰ ਤੇ ਸਾਰੀ ਦੁਨੀਆਂ ਨੂੰ ਪੀਹ ਸੁੱਟਣਾ ਚਾਹੁੰਦਾ ਸੀ। ਹਿੰਸਕ ਪਸ਼ੂ ਵਾਂਗ ਉਸ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਤਿੜਕ ਰਹੇ ਸਨ। ਉਸ ਨੂੰ ਸੋਲ੍ਹਾਂ ਆਨੇ ਯਕੀਨ ਹੋ ਚੁੱਕਾ ਸੀ ਕਿ ਉਹ ਪਾਗਲ ਹੋ ਗਿਆ ਹੈ। ਉਸ ਦੇ ਅੰਦਰ ਕੁਝ ਇਸ ਤਰ੍ਹਾਂ ਦੀ ਖਾਹਿਸ਼ ਉੱਠਣ ਲੱਗੀ ਕਿ ਉਹ ਦੌੜ ਉੱਠ ਕੇ ਬਾਹਰ ਦੌੜ ਜਾਵੇ, ਕੱਪੜੇ ਪਾੜ ਕੇ ਲੀਰ-ਲੀਰ ਕਰ ਸੁੱਟੇ ਤੇ ਜੋ ਵੀ ਰਸਤੇ ਵਿੱਚ ਮਿਲੇ ਉਸ ਨਾਲ ਟਕਰਾ ਕੇ ਆਪਣੇ ਆਪ ਨੂੰ ਤੇ ਉਸ ਨੂੰ ਚੂਰ-ਚੂਰ ਕਰਦਾ ਜਾਵੇ। ਅਚਾਨਕ ਬਾਹਰ ਕਿਸੇ ਨੇ ਬੂਹਾ ਖੜਕਾਇਆ। ਕੇਦਾਰ ਬਿਜਲੀ ਵਾਂਗ ਕੜਕਿਆ, "ਕੌਣ ਹੈ ਬੂਹੇ ਨਾਲ?" "ਮੈਂ ਜੀ, ਵੀਣਾ।" ਕੇਦਾਰ ਦੀ ਛਾਤੀ ਵਿੱਚ ਜਿਵੇਂ ਬੰਬ ਫਟ ਗਿਆ। ਉਹ ਉੱਠ ਖੜੋਤਾ, ਪਰ ਕੁਝ ਅੰਦਰ ਦੇ ਹਨੇਰੇ ਤੇ ਕੁਝ ਆਤਮਾ ਦੀਆਂ ਬੱਤੀਆਂ ਨਿੰਮੀਆਂ ਹੋ ਜਾਣ ਕਰਕੇ ਉਸ ਨੂੰ ਪਤਾ ਨਾ ਲੱਗ ਸਕਿਆ ਕਿ ਆਵਾਜ਼ ਕਿੱਧਰੋਂ ਆ ਰਹੀ ਹੈ, ਪਰ ਆਵਾਜ਼ ਕਿਸ ਦੀ ਹੈ, ਇਹ ਜਾਣਨ ਵਿੱਚ ਉਸ ਨੂੰ ਦੇਰ ਨਾ ਲੱਗੀ। ਰੁਕ-ਰੁਕ ਕੇ ਦੋ-ਤਿੰਨ ਵਾਰੀ ਮੁੜ ਆਵਾਜ਼ਾਂ ਆਈਆਂ। ਇੱਧਰ ਕੇਦਾਰ ਹੁਣ ਬੂਹੇ ਦੇ ਲਾਗੇ ਪਹੁੰਚ ਚੁੱਕਾ ਸੀ। ਸਾਰਾ ਕਮਰਾ ਉਸ ਲਈ ਵਿਸ਼ਾਲ ਭੱਠ ਦੇ ਰੂਪ ਵਿੱਚ ਬਦਲਿਆ ਹੋਇਆ ਸੀ। ਉਸ ਵੇਲੇ ਉਹ ਅੱਡੀ ਤੋਂ ਚੋਟੀ ਤੱਕ ਪਾਗਲਪੁਣੇ ਦੀ ਮੂਰਤ ਬਣਿਆ ਹੋਇਆ ਸੀ, ਮਾਨੋ ਸਾਰੀ ਦੁਨੀਆਂ ਨੂੰ ਪੈਰਾਂ ਹੇਠ ਲਿਤਾੜ ਕੇ ਮਸਲ ਸੁੱਟਣਾ ਚਾਹੁੰਦਾ ਹੋਵੇ। "ਬੂਹਾ ਖੋਲ੍ਹੋ ਨਾ ਭਰਾ ਜੀ।" ਮਿੱਠੀ ਤੇ ਤਰਲੇ ਭਰੀ ਆਵਾਜ਼ ਆਈ। "ਨੱਸ ਜਾ ਇੱਥੋਂ, ਮੈਂ ਕੋਈ ਨਹੀਂ ਕਿਸੇ ਦਾ ਭਰਾ-ਭਰੂ।" ਕੇਦਾਰ ਇਸ ਵੇਲੇ ਬਿਲਕੁਲ ਆਪੇ ਤੋਂ ਬਾਹਰ ਹੋ ਚੁੱਕਾ ਸੀ। "ਭਰਾ ਜੀ, ਭਰਾ ਜੀ।" "ਮਰ ਜਾ, ਦਫ਼ਾ ਹੋ ਜਾ, ਤੈਨੂੰ ਕਹਿਨਾ ਵਾਂ।" "ਭਰਾ ਜੀ, ਤੁਹਾਨੂੰ, ਤੁਹਾਨੂੰ, ਤੁਹਾਨੂੰ।" "ਤੁਹਾਨੂੰ ਤੁਹਾਨੂੰ ਦੀ ਬੱਚੀ, ਮੈਂ ਕਹਿਨਾਂ ਦਫ਼ਾ ਹੋ ਜਾ ਇੱਥੋਂ।" ਐਤਕੀਂ ਕੇਦਾਰ ਇੰਨੇ ਜ਼ੋਰ ਨਾਲ ਚਿੱਲਾਇਆ ਕਿ ਉਸ ਦੀ ਘੰਡੀ ਕਰਕਣ ਲੱਗੀ। ਕੇਦਾਰ ਨੇ ਆਪਣੇ ਆਪ ਨੂੰ ਪੰਡ ਵਾਂਗ ਫਿਰ ਮੰਜੇ 'ਤੇ ਜਾ ਸੁੱਟਿਆ, ਪਰ ਉਸ ਦੇ ਕੰਨ ਬਰਾਬਰ ਬਾਹਰ ਵੱਲ ਲੱਗੇ ਹੋਏ ਰਹੇ, ਮਤੇ ਫਿਰ ਉਹੀ ਆਵਾਜ਼ ਸੁਣਾਈ ਦੇਵੇ। ਪਰ ਮੁੜ ਕੋਈ ਬਿੜਕ ਤੱਕ ਵੀ ਉਸ ਨੂੰ ਸੁਣਾਈ ਨਾ ਦਿੱਤੀ। ਉਹ ਵੀਣਾ ਦੀ ਆਵਾਜ਼ ਨੂੰ ਇੱਕ ਵਾਰੀ ਫਿਰ ਸੁਣਨ ਲਈ ਤਰਸਣ ਲੱਗਾ, ਜਿਸ ਨੂੰ ਉਹਨੇ ਹੁਣ ਅਜੇ ਹੁਣੇ ਦੁਰਕਾਰਿਆ ਸੀ। ਉਸ ਨੇ ਸੋਚਿਆ, ਵੀਣਾ ਰੋਟੀ ਲਈ ਕਹਿਣ ਆਈ ਹੋਵੇਗੀ, ਪਰ ਮੈਂ ਇਹ ਕੀ ਕੀਤਾ? ਆਹ ਕਿਤਨਾ ਨਿਰਾਦਰ! ਇਸ ਵੇਲੇ ਕੇਦਾਰ ਦੀ ਹਾਲਤ ਪਾਣੀ ਦੀ ਸਤ੍ਹਾ ਥੱਲੇ ਡੁੱਬੇ ਹੋਏ ਉਸ ਆਦਮੀ ਵਰਗੀ ਸੀ, ਜਿਸ ਦਾ ਸਾਹ ਘੁੱਟ ਰਿਹਾ ਹੋਵੇ ਤੇ ਜਿਹੜਾ ਜਿਊਣ ਦੀ ਆਸ ਟੁੱਟ ਜਾਣ ਤੋਂ ਬਾਅਦ ਮਰਨਾ ਚਾਹੁੰਦਾ ਹੋਵੇ, ਪਰ ਜਿਸ ਦੀ ਜਾਨ ਨਾ ਨਿਕਲਦੀ ਹੋਵੇ। ਉਸ ਨੇ ਦਿਨ ਦੇ ਸਾਰੇ ਮਿੰਟ-ਸਕਿੰਟ ਇਸੇ ਹਾਲਤ ਵਿੱਚ ਬਿਤਾ ਦਿੱਤੇ। ਥੋੜ੍ਹੀ ਦੇਰ ਬਾਅਦ ਫਿਰ ਬੂਹਾ ਖੜਕਿਆ। ਆਵਾਜ਼ਾਂ ਵੀ ਆਈਆਂ, "ਭਰਾ ਜੀ, ਭਰਾ ਜੀ, ਬੂਹਾ ਖੋਲ੍ਹੋ।" ਪਰ ਕੇਦਾਰ ਦੜ ਵੱਟੀਂ ਪਿਆ ਰਿਹਾ। ਬਸੰਤ ਦੀ ਆਵਾਜ਼ ਉਸ ਨੇ ਪਛਾਣ ਲਈ ਸੀ। ਦਿਨ ਬੀਤ ਗਿਆ ਤੇ ਰਾਤ ਨੇ ਆਪਣੇ ਕਾਲੇ ਕੰਬਲ ਹੇਠ ਸਾਰੀ ਦੁਨੀਆਂ ਨੂੰ ਲੁਕਾ ਲਿਆ। ਜਿਉਂ-ਜਿਉਂ ਵਕਤ ਬੀਤਦਾ ਜਾ ਰਿਹਾ ਸੀ, ਕੇਦਾਰ ਦੇ ਅੰਦਰ ਦੀ ਕਸ਼ਮਕਸ਼ ਵਧਦੀ ਜਾਂਦੀ ਸੀ। ਹੁਣ ਕਮਰੇ ਵਿਚਲੀ ਕੋਈ ਚੀਜ਼ ਉਸ ਨੂੰ ਵਿਖਾਈ ਨਹੀਂ ਸੀ ਦੇ ਰਹੀ। ਉਸ ਦੇ ਮਨ ਦੀ ਹਾਲਤ ਦਰਿਆ ਦੀ ਘੁੰਮਣ-ਘੇਰੀ ਵਿੱਚ ਚੱਕਰ ਖਾਂਦੇ ਹੋਏ ਤੀਲੇ ਵਰਗੀ ਸੀ। ਕਿਸੇ ਤੇਜ਼।
ਤੇ ਅਰੁਕਵੇਂ ਵਹਾਅ ਵਿੱਚ ਉਹ ਘੰਟਿਆਂ ਬੱਧੀ ਵਹਿੰਦਾ ਚਲਾ ਗਿਆ ਤੇ ਅਖ਼ੀਰ ਉੱਥੇ ਜਾ ਪਹੁੰਚਾ ਜਿੱਥੇ ਨਾ ਬੁੱਧ ਦੀ ਪਹੁੰਚ ਹੁੰਦੀ ਹੈ ਤੇ ਨਾ ਵਿਚਾਰ ਦੀ, ਜਿੱਥੇ ਅੰਨ੍ਹਾ ਵੇਗ ਮਨੁੱਖ ਦੀਆਂ ਸਾਰੀਆਂ ਉਤਾਰੂ ਰੁਚੀਆਂ ਦਾ ਗਲ ਨੱਪ ਕੇ ਉਹਨਾਂ ਨੂੰ ਬੇਹਿੱਸ ਜਾਂ ਅਧਮੋਇਆ ਕਰ ਦਿੰਦਾ ਹੈ। ਸ਼ਾਇਦ ਜਿੱਥੇ ਇਨਸਾਨੀਅਤ ਤੇ ਹੈਵਾਨੀਅਤ ਦੀਆਂ ਸਰਹੱਦਾਂ ਆਪੋ ਵਿੱਚ ਮਿਲ ਜਾਂਦੀਆਂ ਹਨ, ਆਪਣੇ-ਬੇਗਾਨੇ ਜਾਂ ਸੱਤ-ਅਸੱਤ ਦੀ ਤਮੀਜ਼ ਜਿੱਥੇ ਅਲੋਪ ਹੋਣੀ ਸ਼ੁਰੂ ਹੋ ਜਾਂਦੀ ਹੈ। ਰਾਤ ਦਾ ਅੱਧਾ ਹਿੱਸਾ ਉਸ ਨੇ ਇਸ ਹਾਲਤ ਵਿੱਚ ਬਿਤਾ ਦਿੱਤਾ। ਅਚਾਨਕ ਹੀ ਪਤਾ ਨਹੀਂ ਉਸ ਦੇ ਦਿਲ ਵਿੱਚ ਕੀ ਆਈ, ਉਹ ਹੰਭਲਾ ਮਾਰ ਕੇ ਮੰਜੇ ਤੋਂ ਉੱਠਿਆ, ਕਮਰੇ 'ਚੋਂ ਬਾਹਰ ਨਿਕਲਿਆ ਤੇ ਕੋਠੇ 'ਤੇ ਜਾ ਚੜ੍ਹਿਆ। ਕਿਉਂ ਤੇ ਕਿਸ ਮਤਲਬ ਲਈ, ਸ਼ਾਇਦ ਉਹ ਜਾਣਦਾ ਹੋਇਆ ਵੀ ਨਹੀਂ ਸੀ ਜਾਣਦਾ। ਅੱਧੀ ਰਾਤ ਦੇ ਵੇਲੇ ਤੇ ਇਸ ਘੁੱਪ ਹਨੇਰੇ ਵਿੱਚ ਕੇਦਾਰ ਛੱਤ 'ਤੇ ਫਿਰ ਰਿਹਾ ਸੀ। ਦੂਰ ਸਾਰੇ ਇੱਕ ਉੱਚੇ ਮਕਾਨ ਦੀ ਬਾਰੀ ਵਿੱਚੋਂ ਨਿਕਲਦੀ ਚਾਨਣ ਦੀ ਪਤਲੀ ਜਿਹੀ ਸ਼ੁਆ ਨੇ ਹਨੇਰੇ ਵਿੱਚ ਧੁੰਦਲੀ ਜਿਹੀ ਲੀਕ ਖਿੱਚੀ ਹੋਈ ਸੀ। ਕੇਦਾਰ ਦੀ ਨਜ਼ਰ ਫਿਰਦੀ-ਫਿਰਦੀ ਪੰਨਾ ਲਾਲ ਦੇ ਮਕਾਨ 'ਤੇ ਜਾ ਕੇ ਰੁਕ ਗਈ। ਤੇ ਕਲਪਨਾ ਦੁਆਰਾ ਹੀ ਉਹ ਵੇਖ ਰਿਹਾ ਸੀ, ਛੱਤ ਉੱਤੇ ਸੁੱਤੀ ਹੋਈ ਵੀਣਾ ਦੇ ਅਚੇਤ ਸਰੀਰ ਨੂੰ। ਉਸ ਦਾ ਦਿਲ ਕੰਬਿਆ। ਉਸ ਦੇ ਸੀਨੇ ਵਿਚਲੀ ਧੜਕਣ ਵਦਾਨ ਦੀਆਂ ਚੋਟਾਂ ਵਿੱਚ ਬਦਲੀ। ਉਸ ਦੀਆਂ ਅੱਖਾਂ ਵਿੱਚੋਂ ਸੇਕ ਨਿਕਲਣ ਲੱਗਾ। ਤੇ ਜਿਉਂ ਹੀ ਉਸ ਨੂੰ ਮੁੜ ਖ਼ਿਆਲ ਆਇਆ ਕਿ ਅੱਜ ਵੀਣਾ ਦੀ ਮਾਂ ਘਰ ਨਹੀਂ, ਉਹ ਡੋਲਦੀਆਂ ਲੱਤਾਂ ਨਾਲ ਪੰਨਾ ਲਾਲ ਦੇ ਕੋਠੇ ਵੱਲ ਤੁਰ ਪਿਆ। ਪੰਨਾ ਲਾਲ ਦਾ ਮਕਾਨ ਇਸ ਘਰ ਦੇ ਬਿਲਕੁਲ ਨਾਲ ਲੱਗਦਾ ਸੀ, ਕੇਵਲ ਇੱਕ ਉੱਚੇ ਬਨੇਰੇ ਦਾ ਰੋਕਾ ਸੀ, ਜਿਸ ਨੂੰ ਕੇਦਾਰ ਪੋਲੀ ਜਿਹੀ ਛਲਾਂਗ ਨਾਲ ਟੱਪ ਗਿਆ। ਹੁਣ ਉਹ ਪੰਨਾ ਲਾਲ ਦੀ ਛੱਤ ਉੱਤੇ ਸੀ। ਉਸ ਦੇ ਸਾਰੇ ਅੰਗ ਇਸ ਵੇਲੇ ਥਰਥਰਾ ਰਹੇ ਸਨ। ਸਾਹਮਣੇ ਉਸ ਨੇ ਦੋ ਮੰਜੇ ਵੇਖੇ, ਜਿਨ੍ਹਾਂ ਵਿੱਚੋਂ ਇੱਕ ਉੱਤੇ ਵੀਣਾ ਸੁੱਤੀ ਹੋਈ ਸੀ ਤੇ ਦੂਸਰੇ ਉੱਤੇ ਵੀਣਾ ਦੇ ਦੋਵੇਂ ਛੋਟੇ ਭੈਣ-ਭਰਾ। ਕੁਝ ਚਿਰ ਉਹ ਉਹਨਾਂ ਹੀ ਕਦਮਾਂ 'ਤੇ ਗੱਡਿਆ ਰਿਹਾ। ਕੋਸ਼ਿਸ਼ ਕਰਕੇ ਵੀ ਉਹ ਲੱਤਾਂ ਨੂੰ ਹਿਲਾ ਨਹੀਂ ਸੀ ਸਕਦਾ। ਉਸ ਦੇ ਅੰਦਰੋਂ ਕਿਸੇ ਨੇ ਪੁਕਾਰ ਕੇ ਕਿਹਾ, "ਕੇਦਾਰ, ਇਹ ਤੂੰ ਕੀ ਕਰ ਰਿਹਾ ਏਂ? ਕਿਹੜੇ ਪਾਸੇ ਜਾ ਰਿਹਾ ਏਂ?" ਤੇ ਉਹ ਝਟਪਟ ਪਿਛਾਂਹ ਪਰਤਿਆ। ਪਰ ਫਿਰ ਰੁਕ ਗਿਆ। ਕਿਸੇ ਵਿਰੋਧੀ ਤਾਕਤ ਨੇ ਉਸ ਨੂੰ ਖਿੱਚਦਿਆਂ ਹੋਇਆਂ ਪੁਕਾਰਿਆ, "ਮੂਰਖਾ, ਇਤਨਾ ਨੇੜੇ ਪਹੁੰਚ ਕੇ ਵੀ ਹੁਣ ਪਿੱਛੇ ਹਟਣ ਦਾ ਕੀ ਕੰਮ? ਹਸਤੀ ਨੂੰ ਕਿਉਂ ਤਰਸਾ-ਤਰਸਾ ਕੇ ਮਾਰਦਾ ਏਂ? ਵਧ ਅਗਾਂਹ।" ਉਸ ਦੇ ਕਦਮ ਫਿਰ ਅਗਾਂਹ ਵੱਲ ਵਧੇ। ਇਸ ਵੇਲੇ ਗਲੀ ਵਿੱਚੋਂ ਕਿਸੇ ਕੁੱਤੇ ਦੇ ਭੌਂਕਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੂੰ ਜਾਪਿਆ, ਜਿਵੇਂ ਕੋਈ ਪਿੱਛੇ ਖੜੋਤਾ ਉਸ ਦੀਆਂ ਹਰਕਤਾਂ ਨੂੰ ਵੇਖ ਰਿਹਾ ਹੈ, ਪੋਲੇ ਕਦਮਾਂ ਨਾਲ ਜਿਵੇਂ ਕੋਈ ਉਸ ਦੇ ਮਗਰ-ਮਗਰ ਤੁਰਿਆ ਆ ਰਿਹਾ ਹੈ, ਜਿਸ ਦੇ ਸਵਾਸਾਂ ਤੱਕ ਦੀ ਆਵਾਜ਼ ਉਸ ਨੂੰ ਸੁਣਾਈ ਦੇ ਰਹੀ ਸੀ। ਡਰ ਨਾਲ ਕੇਦਾਰ ਨੂੰ ਉੱਤਰਸਾਹੀ ਲੱਗ ਗਈ। ਉਸ ਨੇ ਭੌਂ ਕੇ ਪਿਛਾਂਹ ਤੱਕਿਆ, ਕੋਈ ਨਹੀਂ ਸੀ, ਕੇਵਲ ਉਸ ਦਾ ਭਰਮ। ਅਸਲ ਵਿੱਚ ਇਹ ਉਸ ਦੇ ਆਪਣੇ ਹੀ ਪੈਰਾਂ ਦੀ ਬਿੜਕ ਸੀ, ਆਪਣੇ ਹੀ ਸੁਆਸਾਂ ਦੀ ਸਾਂ-ਸਾਂ। ਉਸ ਨੂੰ ਇਸ ਵੇਲੇ ਕੁਝ ਇੰਜ ਮਹਿਸੂਸ ਹੋ ਰਿਹਾ ਸੀ, ਜਿਵੇਂ ਆਕਾਸ਼ ਵਿੱਚੋਂ ਭੁਆਂਟਣੀਆਂ ਖਾਂਦਾ ਹੋਇਆ ਉਹ ਕਿਸੇ ਅੱਤ ਡੂੰਘੀ ਖੱਡ ਵੱਲ ਜਾ ਰਿਹਾ ਹੈ। ਉਸ ਨੇ ਡਰ ਕੇ ਅੱਖਾਂ ਬੰਦ ਕਰ ਲਈਆਂ। ਪਰ ਝੱਟ ਹੀ ਉਸ ਦੇ ਅੰਦਰੋਂ ਕੋਈ ਉਭਾਰੂ ਪ੍ਰੇਰਨਾ ਉੱਠੀ ਤੇ ਉਹ ਫਿਰ ਵੀਣਾ ਦੇ ਮੰਜੇ ਵੱਲ ਤੁਰਿਆ।
ਗੰਡੋਏ ਦੀ ਤੋਰੇ ਹੌਲੀ-ਹੌਲੀ ਤੁਰਦਾ ਹੋਇਆ ਉਹ ਵੀਣਾ ਦੀ ਸਰ੍ਹਾਂਦੀ ਵੱਲ ਜਾ ਖਲੋਤਾ। ਕੇਦਾਰ ਇਸ ਵੇਲੇ ਸਾਰੇ ਦਾ ਸਾਰਾ ਅੱਗ ਦੀ ਲਾਟ ਬਣਿਆ ਹੋਇਆ ਸੀ। ਇਸ ਵੇਲੇ ਉਸਦੀ ਨਜ਼ਰ ਵੀਣਾ ਦੇ ਨਿੱਸਲ ਸਰੀਰ ਉੱਤੇ ਗੱਡੀ ਸੀ, ਜਿਹੜੀ ਮੂੰਹ ਉਤਾਣੇ ਸੁੱਤੀ ਪਈ ਸੀ, ਜਿਸਦਾ ਇੱਕ ਹੱਥ ਛਾਤੀ ਉੱਤੇ ਤੇ ਦੂਜਾ ਸਿਰ ਲਾਗੇ ਸੀ। ਮੰਜੇ ਤੋਂ ਹੇਠਾਂ ਲਮਕਦੀ ਉਹਦੀ ਮੂੰਗ ਰੰਗ ਦੀ ਪਤਲੀ ਚੁੰਨੀ ਹਨੇਰੇ ਕਰਕੇ ਕਾਲੀ ਜਾਪਦੀ ਸੀ ਤੇ ਇਸ ਕਾਲੇ ਕੱਜਣ ਹੇਠ ਉਸਦੇ ਗੋਰੇ ਅੰਗ ਇਉਂ ਲਿਸ਼ਕ ਰਹੇ ਸਨ, ਜਿਵੇਂ ਸੱਚਮੁੱਚ ਕੋਈ ਧਰਤੀ ਦਾ ਚੰਨ ਹੋਵੇ। ਜਾਣ ਕੇ ਜਾਂ ਅਣਜਾਣੇ ਹੀ ਕੇਦਾਰ ਉਸਦੀ ਸਰ੍ਹਾਂਦੀ ਵੱਲ, ਜਿੱਥੇ ਉਹ ਖੜੋਤਾ ਸੀ, ਬੈਠ ਗਿਆ। ਹੁਣ ਉਸਦਾ ਹੱਥ ਵੀਣਾ ਦੀ ਗੁੱਤ ਉੱਤੇ ਬੜੀ ਮੁਲਾਇਮੀ ਨਾਲ ਫਿਰ ਰਿਹਾ ਸੀ। ਇੱਕ ਵਾਰੀ ਫੇਰ ਉਸਦੇ ਅੰਦਰੋਂ ਕੁਝ ਬੋਲਿਆ, "ਕੇਦਾਰ, ਕੇਦਾਰ, ਇਹ ਤੂੰ ਕੀ ਕਰ ਰਿਹਾ ਏਂ?" ਪਰ ਸੁਣ ਕੇ ਵੀ ਸ਼ਾਇਦ ਕੇਦਾਰ ਨੂੰ ਕੇਦਾਰ ਇਸ ਆਵਾਜ਼ ਨੂੰ ਸੁਣ ਨਹੀਂ ਸਕਿਆ। ਉਹ ਉੱਠ ਖੜੋਤਾ ਤੇ ਹੌਲੀ-ਹੌਲੀ ਸਰਕਦਾ-ਸਰਕਦਾ ਅਛੋਪਲੇ ਮੰਜੇ ਦੀ ਬਾਹੀ ਉੱਤੇ ਜਾ ਬੈਠਾ। ਇਸ ਵੇਲੇ ਉਸਦੀ ਨਜ਼ਰ ਵੀਣਾ ਦੇ ਚਿਹਰੇ ਉੱਤੇ ਗੱਡੀ ਹੋਈ ਸੀ, ਜਿਸ ਦੇ ਹਰ ਇੱਕ ਨਕਸ਼ ਨੂੰ ਉਸ ਦੀਆਂ ਅੱਖਾਂ ਜਿਵੇਂ ਡੀਕ ਲਾ ਕੇ ਪੀ ਜਾਣ ਲਈ ਉਤਾਵਲੀਆਂ ਹੋ ਰਹੀਆਂ ਸਨ। ਝੱਟ ਕੁ ਇਸੇ ਤਰ੍ਹਾਂ ਬੇਹਰਕਤ ਤੇ ਸਾਹ ਰੋਕੀ ਬੈਠੇ ਰਹਿਣ ਤੋਂ ਬਾਅਦ ਕੇਦਾਰ ਨੇ ਵੀਣਾ ਦੇ ਸਰੀਰ ਨੂੰ ਹਰਕਤ ਵਿੱਚ ਆਉਂਦਿਆਂ ਤੱਕਿਆ। ਇੱਕ ਹੌਲੀ ਜਿਹੀ ਅੰਗੜਾਈ ਲੈ ਕੇ ਵੀਣਾ ਦੂਜੇ ਰੁੱਖ ਹੋ ਗਈ। ਕੇਦਾਰ ਵੱਲ ਹੁਣ ਉਸਦੀ ਪਿੱਠ ਸੀ। ਥੋੜ੍ਹੀ ਦੇਰ ਬਾਅਦ ਕੇਦਾਰ ਉੱਠਿਆ ਤੇ ਉਸੇ ਤਰ੍ਹਾਂ ਦੱਬਵੇਂ ਪੈਰੀਂ ਦੂਜੀ ਬਾਹੀ ਵੱਲ ਵਧਿਆ। ਐਤਕੀਂ ਉਸਦੀ ਦਲੇਰੀ ਕਾਫ਼ੀ ਵਧ ਚੁੱਕੀ ਸੀ। ਉਹ ਵੀਣਾ ਦੇ ਨਾਲ ਲੱਗ ਕੇ ਬੈਠ ਗਿਆ। ਪਰ ਇਤਨੇ ਨਾਲ ਵੀ ਜਦ ਉਸਦੀ ਤਸੱਲੀ ਨਾ ਹੋਈ ਤਾਂ ਉਸਨੇ ਆਪਣਾ ਕੰਬਦਾ ਹੱਥ ਵੀਣਾ ਦੇ ਮੋਢੇ 'ਤੇ ਰੱਖ ਦਿੱਤਾ ਤੇ ਝੱਟ ਹੀ ਚੁੱਕ ਲਿਆ। ਉਸਨੂੰ ਸ਼ੱਕ ਪਿਆ ਮਤੇ ਵੀਣਾ ਉਸ ਦੀਆਂ ਹਰਕਤਾਂ ਨੂੰ ਭਾਂਪ ਗਈ ਹੋਵੇ, ਕਿਉਂਕਿ ਉਸਦੇ ਸਪਰਸ਼ ਨਾਲ ਉਸਦੇ ਮੋਢਿਆਂ ਵਿੱਚ ਕੁਝ ਕਾਂਬਾ ਜਿਹਾ ਮਹਿਸੂਸ ਹੋਇਆ ਸੀ। ਪਰ ਉਸਨੂੰ ਪਤਾ ਲੱਗਾ ਕਿ ਇਹ ਉਸਦਾ ਵਹਿਮ ਸੀ, ਹੱਥ ਉਸਦਾ ਆਪਣਾ ਕੰਬ ਰਿਹਾ ਸੀ। ਵੀਣਾ ਇੱਕ ਵਾਰ ਫੇਰ ਹਿੱਲੀ। ਐਤਕੀਂ ਉਸਦੀ ਬਾਂਹ, ਜਿਹੜੀ ਉਸਦੀ ਵੱਖੀ ਨਾਲ ਟਿਕੀ ਹੋਈ ਸੀ, ਉੱਠ ਕੇ ਕੇਦਾਰ ਦੇ ਕੇਦਾਰ ਦੇ ਗੋਡੇ 'ਤੇ ਆ ਪਈ। ਕੇਦਾਰ ਸਾਰੇ ਦਾ ਸਾਰਾ ਧੜਕ ਗਿਆ। ਉਸਦੇ ਖੂਨ ਵਿੱਚੋਂ ਅੱਗ ਦੀਆਂ ਲਾਟਾਂ ਉੱਠ-ਉੱਠ ਕੇ ਸਿਰ ਵੱਲ ਨੂੰ ਜਾ ਰਹੀਆਂ ਸਨ। ਹੌਲੀ-ਹੌਲੀ ਉਸਨੇ ਆਪਣਾ ਹੱਥ ਵੀਣਾ ਦੇ ਹੱਥ ਉੱਤੇ ਰੱਖ ਦਿੱਤਾ ਤੇ ਹੋਰ ਇੱਕ ਅੱਧ ਮਿੰਟ ਬਾਅਦ ਵੀਣਾ ਦਾ ਹੱਥ ਉਸਦੇ ਹੱਥ ਵਿੱਚ ਸੀ, ਜਿਸ ਨੂੰ ਉਹ ਸਹਿੰਦਾ-ਸਹਿੰਦਾ ਪਲੋਸ ਰਿਹਾ ਸੀ, ਜਿਸ ਨੂੰ ਵੀਣਾ ਨੇ ਇੱਕ ਝਟਕੇ ਨਾਲ ਉਸਦੇ ਹੱਥੋਂ ਛੁਡਾ ਲਿਆ। ਵੀਣਾ ਦੀਆਂ ਪਲਕਾਂ ਵਿੱਚ ਹਰਕਤ ਪੈਦਾ ਹੋਈ ਤੇ ਸਹਿਜੇ-ਸਹਿਜੇ ਉਸਨੇ ਅੱਖਾਂ ਖੋਲ੍ਹੀਆਂ। ਇੱਕ ਵਾਰੀ ਨਜ਼ਰ ਨਾਲ ਅੱਖਾਂ ਨੂੰ ਛੇਤੀ-ਛੇਤੀ ਝਮਕਦੀ ਹੋਈ ਉਹ ਕੇਦਾਰ ਵੱਲ ਤੱਕੀ ਤੇ ਉਸਦੇ ਮੂੰਹੋਂ ਨਿਕਲਿਆ, "ਭਰਾ ਜੀ, ਤੁਸੀਂ?" ਅਗਲਾ ਜਿਹੜਾ ਭਾਗ ਹੈ ਉਹ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।